ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਗੁਰਹਿ ਦਿਖਾਇਓ ਲੋਇਣਾ। ਰਹਾਉ। ਇਤਹਿ ਉਤਹਿ ਘਟ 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 ਤੂਹੀ ਤੂਹੀ ਮੋਹਿਣਾ। ਕਾਰਣ ਕਰਣਾ ਧਾਰਣ ਤਰਣਾ ਏਕੈ ਏਕੈ ਸੋਹਿਣਾ। ਸੰਤਨ ਪਰਸਨ ਬਲਿਹਾਰੀ ਦਰਸਨ ਨਾਨਕ ਸੁਖ ਸੁਖ ਸੋਇਣਾ। ਸੰਤਨ ਪਰਸਨ ਬਲਿਹਾਰੀ ਦਰਸਨ ਨਾਨਕ ਸੁਖ ਸੁਖ ਸੋਇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇਆ ਹੈ ਤੇਹਾ ਹਉ ਕਰੀ ਵਖਿਆਨ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ 13ਵੇਂ ਘਰ ਦਾ ਚੌਥਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ 144 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 407 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਰ ਹੈ ਦਿਖਾਇਓ ਲੋਇਣਾ। ਸਤਿਗੁਰਾਂ ਨੇ ਕਹਿੰਦੇ ਮਨ ਕਿਰਪਾ ਕਰਕੇ ਮਨ ਬੁੱਧ ਵਿੱਚ ਪਰੋਖ ਤੇ ਅਪਰੋਖ ਗਿਆਨ ਰੂਪੀ ਜਿਹੜਾ ਗਿਆਨ ਹੈ ਉਹ ਮੈਨੂੰ ਇਸ ਅੱਖਾਂ ਦੇ ਨਾਲ ਦਿਖਾਣਾ ਕੀਤਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਇਹ ਨੇਤਰੋ ਮੇਰੇ ਹੱਥ ਮੈਂ ਜੋ ਧਰੀ ਹਰ ਬਿਨ ਅਵਰ ਨਾ ਦੇਖੋ ਕੋਈ। ਮੇਰੇ ਸਤਿਗੁਰੂ ਨੇ ਕਿਰਪਾ ਕਰਕੇ ਮੇਰੇ ਮਨ ਵਿੱਚ ਪਰੋਖ ਤੇ ਅਪਰੋਖ ਗਿਆਨ ਦਾ ਚਾਨਣ ਕਰ ਦਿੱਤਾ ਹੈ। ਹੁਣ ਮੇਰਾ ਮਨ ਉਸ ਦੇ ਦੀਦਾਰੇ ਕਰਨਾ ਕਰਦਾ। ਕੈਸਾ ਚਾਨਣ ਹੈ, ਅੱਗੇ ਬਖਸ਼ਿਸ਼ ਕਰਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਭਾਈ ਸਤਿਗੁਰੂ ਨੇ ਮੇਰੀ ਮਨ, ਮੇਰੇ ਬੁੱਧ, ਮੇਰੀ ਸੁਰਤ ਵਿੱਚ, ਚਿੰਤਨ ਦੇ ਵਿੱਚ ਕਿਰਪਾ ਕਰਕੇ ਆਪਣਾ ਪਰੋਖ ਤੇ ਅਪਰੋਖ ਗਿਆਨ ਬਖਸ਼ਿਸ਼ ਕੀਤਾ ਹੈ, ਨਿਵਾਜਨਾ ਕੀਤਾ ਹੈ। ਰਹਾਉ। ਇਹ ਕਿਹੜਾ ਗਿਆਨ ਬਖਸ਼ਿਆ ਹੈ ਪਰੋਖ ਤੇ ਅਪਰੋਖ ਰੂਪੀ, ਉਹ ਬਖਸ਼ਿਸ਼ ਕਰਦੇ ਨੇ ਅਗਲੀਆਂ ਪੰਕਤੀਆਂ 'ਚ। ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿਣਾ। ਇਹ ਗਿਆਨ ਦਿੱਤਾ ਹੈ ਭਾਈ, ਇਤ ਹੈ ਉਤ ਹੈ, ਇਸ ਲੋਕ ਦੇ ਵਿੱਚ ਤੇ ਇਸ ਲੋਕ ਤੋਂ ਬਾਅਦ ਪਰਲੋਕ ਵਿੱਚ ਵੀ, ਤੇ ਜਿੱਥੇ ਵੀ ਦੇਖਦਾ ਹੈ ਘਟ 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 ਘਟ, ਚਾਰ ਵਾਰੀ ਕਿਹਾ, ਕਣ ਕਣ ਵਿੱਚ, ਜਰੇ ਜਰੇ ਵਿੱਚ ਉਹ ਹੀ ਪ੍ਰਮਾਤਮਾ ਦਿਖਦਾ ਹੈ। ਤੂੰ ਹੀ ਤੂੰ ਹੀ ਮੋਹਣਾ, ਤੂੰ ਹੀ ਮੇਰਾ ਪ੍ਰਮਾਤਮਾ, ਤੂੰ ਹੀ ਸਾਰੇ ਸ਼ਰੀਰਾਂ ਨੂੰ ਤੇ ਸਾਰੇ ਚਾਰੇ ਘਟਾਂ ਵਿੱਚ, ਚਾਰੇ ਯੁੱਗਾਂ ਵਿੱਚ ਮੋਹਿਤ ਕਰਨ ਵਾਲਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਕਹਿੰਦੇ ਮੇਰੇ ਸਤਿਗੁਰੂ, ਜਿੱਥੇ ਜਿੱਥੇ ਦੇਖਣਾ ਕਰਦਾ ਉੱਥੇ ਉੱਥੇ ਤੇਰਾ ਹੀ ਦੀਦਾਰਾ ਹੁੰਦਾ ਹੈ, ਤੇਰੇ ਦੀਦਾਰ ਤੋਂ ਇਲਾਵਾ ਹੋਰ ਕੁਝ ਦਾਸ ਨੂੰ ਨਹੀਂ ਦਿਖਦਾ। ਇਸੇ ਲਈ ਬਖਸ਼ਿਸ਼ ਕਰਦੇ ਨੇ, ਘਟ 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 ਤੂੰ ਹੀ ਤੂੰ ਹੀ ਮੋਹਿਨਾ, ਸਾਰੇ ਜੁਗਾਂ ਜੁਗੰਤਰਾਂ ਤੱਕ ਘਟ ਘਟ ਵਿੱਚ ਤੂੰ ਵਸ ਰਿਹਾ, ਜਿੱਥੇ ਵੀ ਦੇਖ ਰਿਹਾ ਤੇਰਾ ਹੀ ਦੀਦਾਰ ਹੋ ਰਿਹਾ ਹੈ।
ਕਾਰਣ ਕਰਣਾ ਧਾਰਨ ਧਰਣਾ ਏਕਾ ਏਕਾ ਸੋਹਿਣਾ। ਕੰਮ ਕਰਨ ਵਾਲਾ ਤੇ ਕਾਰਨ ਕਰਨ ਦਾ ਕਾਰਨ ਤੇ ਕਰਾਉਣ ਵਾਲਾ ਕਰਨਾ ਕਰਨ ਵਾਲਾ ਤੇ ਧਾਰਨ ਧਰਨਾ ਧਰਤੀ ਤੇ ਪੰਜ ਤੱਤਾਂ ਨੂੰ ਪੈਦਾ ਕਰਨ ਵਾਲਾ ਤੇ ਮਰਿਆਦਾ ਵਿੱਚ ਬੰਨਣ ਵਾਲਾ ਇੱਕ ਤੂੰ ਹੀ ਹੈ। ਤੇਰੇ ਬਰਾਬਰ ਹੋਰ ਕੋਈ ਇਸ ਸੰਸਾਰ ਵਿੱਚ ਤੇਰੇ ਤੁਲ ਨਹੀਂ ਹੈ। ਏਕਾ ਏਕੈ ਸੋਹਿਣਾ, ਤੂੰ ਇੱਕੋ ਹੀ ਹੈ ਜਿਹੜਾ ਸ਼ੋਭਨੀਕ ਹੈ, ਸਾਰਿਆਂ ਵਿੱਚ ਸ਼ੋਭਾ ਪਾ ਰਿਹਾ, ਸਾਰਿਆਂ ਵਿੱਚ ਵਿਚਰ ਰਿਹਾ, ਇੱਕ ਤੂੰ ਹੀ ਹੈ, ਹੋਰ ਤੇਰੇ ਬਰਾਬਰ ਕੋਈ ਨਹੀਂ ਹੈ। ਸੰਤਨ ਪਰਸਨ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਹਿਣਾ। ਕਹਿੰਦੇ ਭਾਈ ਸੰਤਨ ਪਰਸਨ ਬਲਿਹਾਰੀ ਦਰਸ਼ਨ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਪਰਮਾਤਮਾ, ਤੂੰ ਸੰਤ ਜਨਾਂ ਨੂੰ ਮਿਲ ਕੇ, ਤੇਰੇ ਸੰਤ ਜਨਾਂ ਨੂੰ ਮਿਲ ਕੇ, ਤੇਰੇ ਦਰਸ਼ਨ ਕਰਕੇ ਮੈਂ ਕੁਰਬਾਨ ਜਾਣਾ। ਕਿਉਂ? ਕਿਉਂਕਿ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸਹੀ। ਕਿਉਂਕਿ ਤੇਰੀ ਬਾਣੀ ਕਹਿੰਦੀ ਹੈ ਜਿਨ੍ਹਾਂ ਨੂੰ ਦੇਖਣ ਮਾਤਰ ਵਿੱਚ ਮਨ ਦੀ ਭੈੜੀ ਮੱਤ, ਮਨ ਦੇ ਵਿਸ਼ੇ ਵਿਕਾਰ ਦੂਰ ਹੋ ਜਾਣ, ਉਹ ਸਭ ਤੋਂ ਸ੍ਰੇਸ਼ਟ ਜਨ ਨੇ, ਸਭ ਤੋਂ ਵੱਡੇ ਭਗਤ ਨੇ। ਇਸ ਲਈ ਦਰਸ਼ਨ, ਤੇਰੇ ਦਰਸ਼ਨਾਂ ਤੋਂ ਕੁਰਬਾਨ। ਸੋ ਨਾਨਕ ਸੁਖ ਸੁਖ ਸੋਇਨਾ। ਤੇ ਮੇਰੇ ਸਤਿਗੁਰੂ ਸੁੱਖਾਂ ਵਿੱਚ ਆਤਮਿਕ ਸੁੱਖ ਪ੍ਰਾਪਤ ਕਰਕੇ ਨਿਰਵਿਕਲਪ ਸਮਾਧੀ ਵਿੱਚ ਵਿਰਾਜਮਾਨ ਹੋਣਾ ਹੈ। ਤੇ ਸੋਇਨਾ ਭਾਵ ਸੋਨੇ ਦੀ ਨਿਆਈ ਤੂੰ ਸ਼ੁੱਧ ਰੂਪ ਹੈ, ਤੇ ਸ਼ੁੱਧ ਰੂਪ ਨੂੰ ਜਿਹੜਾ ਮਿਲਦਾ ਹੈ ਉਹ ਵੀ ਸ਼ੁੱਧ ਰੂਪ ਹੋ ਜਾਂਦਾ ਹੈ। ਭਾਵ ਜਿਹੜਾ ਜਿਹਨੂੰ ਅਰਾਧਦਾ ਹੈ, ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਜੈਸੀ ਮਨਸ਼ਾ ਤੈਸੀ ਦਸ਼ਾ, ਜਿਹੋ ਜਿਹੀ ਮਨ ਦੀ ਇੱਛਾ ਹੈ ਉਹੋ ਜਿਹੀ ਦਸ਼ਾ ਬਣ ਜਾਂਦੀ ਹੈ। ਜਿਹੜਾ ਤੈਨੂੰ ਅਰਾਧਦਾ ਹੈ ਤੇਰੇ ਵਰਗਾ ਬਣ ਜਾਂਦਾ ਹੈ, ਜਿਹੜਾ ਪੱਥਰ ਅਰਾਧਦਾ ਹੈ ਉਹਦੇ ਵਰਗਾ ਬਣ ਜਾਂਦਾ ਹੈ। ਪਰ ਜਿਹੜਾ ਤੇਰਾ ਸਿਮਰਨ ਬੰਦਗੀ ਕਰਦਾ ਹੈ ਉਹ ਤੂੰ ਸੁੱਖ ਦਾ ਸੋਮਾ ਹੈ, ਉਹ ਵੀ ਸੁੱਖ ਦਾ ਸੋਮਾ ਬਣ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ, ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ ਜੇ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।